ਕੀ ਗੱਲ ਕੀ ਹੋਈ ਤੁਹਾਡੇ ਨਾਲ ਕਿਵੇਂ ਦੋਸਤੀ ਹੋਈ ਮੁੰਡੇ ਨਾਲ ਕਿਵੇਂ ਉਹਨੇ ਗਲਤ ਕੰਮ ਕੀਤਾ ਕਦੋਂ ਕੀਤਾ ਸਰਾਸੀ ਇੰਸਟਾਗ੍ਰਾਮ ਤੇ ਮਿਲੇ ਸੀ ਠੀਕ ਹੈ ਉਹ ਮੈਨੂੰ ਮਤਲਬ ਲਾਰੇ ਦਿੰਦਾ ਰਿਹਾ ਵਿਆਹ ਵਾਸਤੇ ਪਹਿਲਾਂ ਵਿਆਹ ਦਾ ਆਸਾ ਦਿੱਤਾ ਸੀ ਉਹ ਕਹਿੰਦਾ ਮੇਰੇ ਨਾਲ ਫਿਜ਼ੀਕਲ ਹੋਇਆ ਤਾਂ ਮੈਂ ਤੇਰੇ ਨਾਲ ਵਿਆਹ ਕਰਵਾਵਾਂਗਾ ਠੀਕ ਹੈ ਵਿਆਹ ਕਰਵਾਉਣ ਤੋਂ ਮੈਂ ਉਹਨੂੰ ਕਿਹਾ ਸੀ ਫੇਰ ਉਹ ਕਹਿੰਦਾ ਮੇਰੇ ਘਰ ਦੇ ਨਹੀਂ ਮੰਨਦੇ ਠੀਕ ਹੈ ਮੈਂ ਨਹੀਂ ਕਰਵਾ ਸਕਦਾ ਮੈਨੂੰ ਜਾਸਾ ਦਿੱਤਾ ਸੀ ਉਹਨੇ ਮੇਰੇ ਨਾਲ ਕਿੰਨੀ ਵਾਰ ਤੁਹਾਡੇ ਨਾਲ ਗੂਗਲ ਤੋਂ ਕੰਮ ਕੀਤਾ ਹੋਏਗਾ ਬਹੁਤ ਵਾਰ ਕੀਤਾ ਸਰ ਬਹੁਤ ਵਾਰੇ 2 ਸਾਲ ਦਾ 2 ਸਾਲ ਮਿਲਿਆ ਉਹਨੂੰ ਕੀ ਹੁਣ ਪੁਲਿਸ ਨੇ ਕਾਰਵਾਈ ਕੀਤੀ ਤੁਹਾਡੇ ਕਹਿੰਦੇ ਹਾਂਜੀ ਮੇਰੀ ਕਾਰਵਾਈ ਕਰੋ ਤੁਸੀਂ ਆਮੜਾ ਕਿਸ ਤਰ੍ਹਾਂ ਦਾ ਕੇਸ ਆਇਆ ਹੋਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਇੱਕ ਫੀਮੇਲ ਆਈ ਹੈ ਜੀ ਸਾਡੇ ਕੋਲ ਰਿਸ਼ਤੇ ਸੇ ਐਗਜ਼ਾਮੀਨੇਸ਼ਨ ਲਈ ਪੁਲਿਸ ਵੱਲੋਂ ਲੈ ਕੇ ਆਏ ਆ 31 ਸਾਲ ਦੀ ਫੀਮੇਲ ਹੈ ਤੇ ਉਹਨਾਂ ਦਾ ਜੋ ਐਗਜ਼ਾਮੀਨੇਸ਼ਨ ਹੈ ਉਹ ਮੈਂ ਕਰ ਰਹੀ ਹਾਂ ਇਸ ਤੋਂ ਬਾਅਦ ਸੰਪਨ ਹੋਇਆ ਉਹ ਮੁਹਾਲੀ ਜਾਣਗੀ ਜਿਹੜਾ ਫਾਈਨਲ ਦੇ ਤੋਟਾ ਹੈ 10% ਮੈਡਮ ਇਹ ਕ੍ਰੇਪ ਕੇਸ ਹੈ ਕੀ ਮਾਮਲਾ ਜੀ ਜੈਨ ਜੀ ਇੱਕ ਪੀੜਤਾ ਲੜਕੀ ਥਾਣਾ ਕੋਈਆ ਸਰਵ ਵਿਖੇ ਆਪਣੇ ਬਿਆਨ ਦਰਜ ਕਰਵਾਉਣ ਆਈ ਜਿਹਦੇ ਤਹਿਤ ਥਾਣਾ ਕੋਈਆ ਸਰਵ ਵਿਖੇ ਮੁਕੱਦਮਾ ਨੰਬਰ 15 ਮਿਤੀ 11/25 ਅੰਡਰ ਸੈਕਸ਼ਨ 69 69 ਐਨ ਐਸ ਤਹਿਤ ਮਾਮਲਾ ਗਿਰਾ ਦਰਜ ਕੀਤਾ ਗਿਆ ਕੋਈ ਲੱਗਦਾ ਕਿਸ ਤਰ੍ਹਾਂ ਨਦੀ ਕੋਈ ਸਟੋਰੀ ਸ਼ੁਰੂ ਹੋਈ ਕੁਝ ਪਤਾ ਹੈ ਲੜਕੀ ਨੇ ਅਲੀਗੇਸ਼ਨ ਲਗਾਏ ਹੈ ਕਿ ਲੜਕੇ ਨੇ ਆਪਣਾ ਵਿਆਹ ਦਾ ਆਸਾ ਦੇਖ ਕੇ ਉਹਦੇ ਨਾਲ ਸਿਰ ਇੱਕ ਵਰ ਬਣਾਉਂਦਾ ਰਿਹਾ ਕੀ ਗੱਲ ਕੀ ਹੋਈ ਤੁਹਾਡੇ ਨਾਲ ਕਿਵੇਂ ਦੋਸਤੀ ਹੋਈ ਮੁੰਡੇ ਨਾਲ ਕਿਵੇਂ ਉਹਨੇ ਗਲਤ ਕੰਮ ਕੀਤਾ ਕਦੋਂ ਕੀਤਾ ਸਰਾ ਸੀ ਇੰਸਟਾਗ੍ਰਾਮ ਤੇ ਮਿਲੇ ਸੀ ਠੀਕ ਹੈ ਉਹ ਮੈਨੂੰ ਮਤਲਬ ਲਾਰੇ ਦਿੰਦਾ ਰਿਹਾ ਵਿਆਹ ਵਾਸਤੇ ਪਹਿਲਾਂ ਵਿਆਹ ਦਾ ਆਸਾ ਦਿੱਤਾ ਸੀ ਉਹ ਕਹਿੰਦਾ ਮੇਰੇ ਨਾਲ ਫਿਜ਼ੀਕਲ ਹੋਇਆ ਮੈਂ ਤੇਰੇ ਨਾਲ ਵਿਆਹ ਕਰਵਾਵਾਗਾ ਠੀਕ ਹੈ ਵਿਆਹ ਕਰਵਾਉਣ ਤੋਂ ਮੈਂ ਉਹਨੂੰ ਕਿਹਾ ਸੀ ਫੇਰ ਇਹ ਕਹਿੰਦਾ ਮੇਰੇ ਘਰ ਦੇ ਨਹੀਂ ਮੰਨਦੇ ਠੀਕ ਹੈ ਮੈਂ ਨਹੀਂ ਕਰਵਾ ਸਕਦਾ ਮੈਨੂੰ ਜੱਸਾ ਦਿੱਤਾ ਸੀ ਉਹਨੇ ਮੇਰੇ ਨਾਲ ਕਿੰਨੀ ਵਾਰ ਤੁਹਾਡੇ ਨਾਲ ਗੁੱਲਤ ਕੰਮ ਕੀਤਾ ਹੋਏਗਾ ਉਹ ਬਹੁਤ ਵਾਰ ਕੀਤਾ ਸਰ ਬਹੁਤ ਵਾਰ 2 ਸਾਲ ਦਾ 2 ਸਾਲ ਮਿਲਿਆ ਉਹਨੂੰ ਕੀ ਹੁਣ ਪੁਲਿਸ ਨੇ ਕਾਰਵਾਈ ਕੀਤੀ ਤੁਹਾਡੇ ਕਹਿੰਦੇ ਹਾਂਜੀ ਮੇਰੀ ਕਾਰਵਾਈ ਕਰੋ ਤੁਸੀਂ ਆਮੜਾ ਕਿਸ ਤਰ੍ਹਾਂ ਦਾ ਕੇਸ ਆਇਆ ਹੋਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਮੇਰਾ ਹੀ ਹੈ ਜੀ ਸਾਡੇ ਕੋਲ ਇਸ ਇਗਜ਼ਾਮੀਨੇਸ਼ਨ ਲਈ ਪੁਲਿਸ ਵੱਲ ਲੈ ਕੇ ਆਏ ਆ 31 ਸਾਲ ਦੀ ਫੀਮੇਲ ਹੈ ਤੇ ਉਹਨਾਂ ਦਾ ਜੋ ਇਗਜ਼ਾਮੀਨੇਸ਼ਨ ਹੈ ਉਹ ਮੈਂ ਕਰਦੀ ਹਾਂ ਇਸ ਤੋਂ ਬਾਅਦ ਸੈਂਪਲ ਜੋ ਹੈ ਉਹ ਮੁਹਾਲੀ ਜਾਣਗੇ ਜਦੋਂ ਫਾਈਨਲ ਰਿਪੋਰਟ ਆਏਗੀ ਤਾਂ ਦੱਸ ਦਿੱਤਾ ਜਾਵੇ ਮੈਡਮ ਇਹ ਕ੍ਰੇਪ ਕੇਸ ਹੈ ਕੀ ਮਾਮਲਾ ਜੀ ਜੈਨ ਜੀ ਇੱਕ ਪੀੜਤਾ ਲੜਕੀ ਥਾਣਾ ਕੋਹਿੰਆ ਸਰਵਰ ਵਿਖੇ ਆਪਣੇ ਬਿਆਨ ਦਰਜ ਕਰਵਾਉਣ ਆਈ ਜੀ ਤੇ ਤਹਿਤ ਥਾਣਾ ਕੋਹਿੰਆ ਸਰਵਰ ਵਿਖੇ ਮਕਦਮਾ ਨੰਬਰ 15 ਮਿਤੀ 11/25 ਅੰਡਰ ਸੈਕਸ਼ਨ 69 69 ਐਨ ਐਸ ਤਹਿਤ ਮਾਮਲਾ ਜਲਾ ਦਰਜ ਕੀਤਾ ਗਿਆ ਕੋਈ ਲੱਗਦਾ ਕਿਸ ਤਰ੍ਹਾਂ ਦੀ ਕੋਈ ਸਟੋਰੀ ਸ਼ੁਰੂ ਹੋਈ ਕੁਝ ਪਤਾ ਜੀ ਲੜਕੀ ਨੇ ਅਲੀਗੇਸ਼ਨ ਲਗਾਏ ਆ ਕਿ ਲੜਕੇ ਨੇ ਆਪਣਾ ਵਿਹਾਨ ਦਾ ਝਾਂਸਾ ਦੇ ਕੇ ਉਹਦੇ ਨਾਲ ਸੀਰਕਸ ਵੱਧ ਬਣਾਉਂਦਾ ਰਿਹਾ